ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ, ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਫੇਰ ਰਾਜ ਕੋਲੇ ਪਹੁੰਚੇ ਹੈਗੇ ਤੇ ਤਿੰਨ ਝੋਟੀਆਂ ਦਿਖਾਵਾਂਗੇ, ਇੱਕ ਸੂਈ ਸਵਾਈ, ਦੋ ਚੰਗੇ ਵੱਡੇ ਸਾਈਜ਼ ਵਾਲੀਆਂ, ਤਿੰਨੇ ਹੀ ਵੱਡੇ ਸਾਈਜ਼ ਵਾਲੀਆਂ ਝੋਟੀਆਂ ਜੀ, ਤੇ ਇੱਕ ਸੂਈ ਸਵਾਈ ਆ। ਦੁੱਧ ਕਿੰਨਾ ਰੈਡੀ ਆ ਪੁੱਛ ਕੇ ਦੱਸਾਂਗੇ। ਤਿੰਨੇ ਝੋਟੀਆਂ ਦੂਜਾ ਦੂਜਾ ਸੂਆ ਜੀ ਤੇ ਪੂਰੀਆਂ ਚੰਗੀਆਂ ਝੋਟੀਆਂ। ਜਿਹੜਾ ਆਪਾਂ ਮਾਲ ਉਹਦੇ ਪਾਇਆ ਸੀ ਬਾਈ ਰਾਜ ਦਾ, ਉਹ ਸੇਲ ਹੋ ਕੇ ਜਾ ਚੁੱਕਿਆ ਹੈਗਾ, ਉਹਨਾਂ 'ਚ ਕੋਈ ਝੋਟੀ ਨਹੀਂ ਬਾਕੀ। ਭਾਵੇਂ ਦੀ ਕੈਮਰਾ ਵੀ ਮਾਰਦੇ ਆ, ਦੇਖ ਲਿਓ। ਤੇ ਆ ਜਾ ਵੀਰੇ।
ਹੋਰ ਬੂਟੇ ਕੀ ਹਾਲ ਨੇ ਵੀਰੇ?
ਹੋਰ ਬਾਈ ਜੀ ਸਤਿ ਸ੍ਰੀ ਅਕਾਲ ਰਾਜ।
ਸਤਿ ਸ਼੍ਰੀ ਅਕਾਲ। ਹੋਰ ਬੂਟੇ ਠੀਕ ਠਾਕ ਆ ਬਾਈ?
ਵੀਰੇ ਓਕੇ ਜਮਾ।
ਹਾਂ
ਤੇ ਰਾਜ, ਜਿਹੜੀ ਉਹਦੇ ਆਪਾਂ ਵੀਡੀਓ ਕਰੀ ਸੀ ਤਿੰਨ ਝੋਟੀਆਂ ਦੀ, ਗਈਆਂ?
ਹਾਂ ਵੀਰੇ, ਤਿੰਨੇ ਵੇਚੀਆਂ।
ਓਕੇ ਓਕੇ।
ਹਾਂ,
ਕਿੰਨੇ ਟਾਈਮ 'ਚ ਵਿਕੀਆਂ ਸੀ ਰਾਜ?
ਉਹ ਵੀਰੇ ਅੱਧੇ ਘੰਟੇ ਚ ਤਾਂ ਨੀਲੀ ਰਾਵੀ ਵੇਚੀ ਸੀ। ਨੀਲੀ ਰਾਵੀ ਦੀ ਡਿਮਾਂਡ ਵੱਧ ਕਰੀ ਥੋੜੀ।
ਅੱਛਾ, ਓਕੇ ਓਕੇ ਓਕੇ।
ਦੂਜੀ ਵੀ 2 ਘੰਟੇ ਚ ਵੇਚੀਆਂ ਸੀ ਬਸ।
ਤੇ ਬੰਦੇ ਆ ਕੇ ਲੈ ਕੇ ਗਏ ਆ ਕਿ ਜਾਂ ਆਨਲਾਈਨ ਗਈਆਂ?
ਨਾ, ਇੱਕ ਤਾਂ ਵੀਰੇ ਨੀਲੀ ਰਾਵੀ ਤਾਂ ਆ ਕੇ ਲੈ ਗਏ ਸੀਗੇ, ਦੂਜੀਆਂ ਝੋਟੀਆਂ ਆਨਲਾਈਨ ਹੀ ਭੇਜੀਆਂ ਨੇ, ਆਨਲਾਈਨ ਭੇਜੀਆਂ ਨੇ।
ਓਕੇ ਜੀ, ਆਨਲਾਈਨ ਭੇਜਤੀਆਂ। ਤੇ ਬਾਕੀ ਦਾ ਆਨਲਾਈਨ ਆਪਾਂ ਭੇਜੀਏ ਪਰਸੋਂ ਹਨਾ, ਤੇ ਕੋਈ ਉਲਾਂਭਾ ਤਾਂ ਨਹੀਂ ਆਇਆ ਉਹਦਾ?
ਹਾਂ, ਪਰਸੋਂ ਭੇਜੀਆਂ ਨੇ ਵੀਰੇ। ਨਾ ਨਾ, ਕੋਈ 1% ਦਾ ਲਾਂਭਾ ਨਹੀਂ, ਜਿਵੇਂ ਕਹਿ ਕੇ ਭੇਜੀਆਂ ਉਹ ਕੋਈ ਨਿਕਲੀਆਂ ਨੇ।
ਨਹੀਂ ਮੇਰੇ ਕੋਲ। ਓਕੇ ਵੀਰੇ। ਤੇ ਰਾਜ ਆਪਾਂ ਚੱਲਣਾ ਹੀ ਆ ਹਨਾ, ਇੱਕ ਨੰਬਰ।
ਅਸੀਂ ਵੀਰੇ ਇੱਕ ਨੰਬਰ ਸਾਫ ਸੁਥਰਾ ਕੰਮ ਕਰਨਾ।
ਹਾਂ, ਕੋਈ ਚੱਕਰ ਨਹੀਂ, ਜੇ ਕਿਸੇ ਥੱਲੇ ਦੁੱਧ ਨਹੀਂ ਘੱਟ ਚੋਈ ਹੁੰਦੀ, ਉਹ ਘੱਟ ਚੋਈ ਵੀ ਦੱਸ ਦਿਆ ਕਰ, ਉਵੇਂ ਦੱਸ ਦਿਆ।
ਹਾਂ, ਉਹ ਤਾਂ ਆਪਾਂ ਪਾਉਂਦੇ ਨਹੀਂ, ਜਿਹੜਾ ਕੋਈ ਮਾੜਾ ਡੰਗਰ ਪਹਿਲਾਂ ਲੈਂਦੇ ਨਹੀਂ ਆਪਾਂ।
ਠੀਕ ਆ ਵੀਰੇ ਰਾਜ।
ਹਾਂ, ਹੁਣ ਉਧਰਲੀਆਂ ਝੋਟੀਆਂ ਨੇ ਸਾਰੀਆਂ ਨੇ।
ਤੇ ਫਿਰ ਕੱਲ ਪਰਸੋਂ ਆਪਾਂ ਪਾਈ, ਕੱਲ ਫਿਰ ਲਿਆਉਣ ਤੇ ਲਾਈ ਦਿਹਾੜੀ।
ਹਾਂ, ਕੱਲ ਵੀਰੇ ਰਾਤ ਨੂੰ ਹਨੇਰੇ ਹੋਏ ਆਈਆਂ ਨੇ ਝੋਟੀਆਂ।
ਕਿਹੜੇ ਏਰੀਏ 'ਚੋਂ ਖਰੀਦੀਆਂ ਆਪਾਂ ਰਾਜ?
ਇਹ ਬਈ ਸਰਸੇ ਹਰਿਆਣੇ ਚ।
ਅੱਛਾ ਠੀਕ ਆ, ਉਧਰ ਫਿਰ ਹੈਗੀ ਆਪਣੀ ਜਾਣ ਪਛਾਣ ਹਨਾ।
ਹਾਂ ਹਾਂ ਹਾਂ, ਪੁਰਾਣੀ ਆਪਾਂ 2008 ਤੇ ਕੰਮ ਕਰਦੇ ਹਾਂ।
ਬਾਕੀ ਇਧਰੋਂ ਤਾਂ 9-10 ਕਿਲੋ ਵਾਲੀਆਂ ਮਿਲਦੀਆਂ ਆਪਣੇ ਤਾਂ ਹਨਾ,
ਹਾਂ, ਇੱਥੇ ਤਾਂ ਬਸ ਐਂਡ 12 ਕਿਲੋ ਆ ਬਾਈ, ਉਧਰ 15 ਪਲੱਸ ਮਿਲ ਜਾਂਦੀਆਂ ਝੋਟੀਆਂ।
ਤੇ ਉਧਰ ਚੰਗੀਆਂ ਝੋਟੀਆਂ। ਠੀਕ ਆ ਵੀਰੇ। ਤੇ ਰਾਜ ਨੰਬਰ ਬੋਲੋ ਵੀਰੇ।
ਹਾਂ, 98763 47016, 47016, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋ ਕੈਂਚੀਆਂ ਤੇ ਭਦੌੜ ਰਹਿ ਜਾਂਦਾ ਆਪਾਂ ਨੂੰ, ਤਹਿਸੀਲ ਆਪਣੀ ਤਪਾ ਜੀ।
98763 47, ਪਿੰਡ? ਓਕੇ ਜੀ, ਓਕੇ ਵੀਰੇ, ਠੀਕ ਆ ਵੀਰੇ।
ਹਾਂ, ਤਿੰਨ ਝੋਟੀਆਂ ਵੀਰੇ ਅੱਜ ਦਿਖਾਉਣੀਆਂ, ਇੱਕ ਸੂਈ ਵੀ ਆ, ਦੋ ਗੱਭਣਾਂ ਨੇ।
ਹਾਂ, ਓਕੇ ਜੀ, ਓਕੇ ਜੀ। ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ ਹਨਾ, ਸੂਈ
ਹਾਂ, ਇਹ ਵੀਰੇ ਆਹ ਦੇਖ ਲੈ, M29 ਦੀ ਕੱਟੀ ਆ ਮਗਰ, ਬੰਦਿਆਂ ਨੇ ਦੱਸਿਆ।
ਓਕੇ, ਕੱਟੀ ਆ ਮਗਰ। ਆਹ ਦੇਖੋ ਜੀ, ਕੱਟੀ ਦਾ ਨਾੜੂਆ ਹਜੇ, ਆਹ ਦੇਖੋ ਨਾਲ ਵਾਂਗੂ ਹੀ ਆ।
ਹਾਂ, ਕੱਟੀ ਆ ਵੀਰੇ, ਦਿਖਾ ਦੇ।
ਤੇ ਆਹ ਦੇਖੋ ਕੱਟੀ ਦਿਖਾ ਦੇ। ਤੇ ਕੱਦ ਕਾਠ ਬਹੁਤ ਆ ਹਨਾ ਕੱਟੀ ਦਾ ਵੀ ਰਾਜ, ਵੱਡੀ ਕੱਟੀ।
ਹਾਂ, ਹਫਤੇ ਦੀ ਸੂਈ ਵੀ ਆ ਬੂਟੇ ਵੀਰੇ, ਦੂਜਾ ਸੂਆ ਰਹਿ ਤੇ ਚਵਾਈ ਚੂਈ ਇੱਕ ਨੰਬਰ, ਕੱਦ ਦੀ ਪੂਰੀ ਸਾਹਮਣੀ ਆ ਤੇਰੇ, ਫੁੱਲ ਸਾਈਜ਼ ਦੀ ਆ।
ਓਕੇ ਓਕੇ, ਠੀਕ ਆ ਵੀਰੇ। ਤੇ ਕਿੰਨਾ ਦੁੱਧ ਰੈਡੀ ਆ? ਬੌਲੇ ਚੋਂ ਤਾਂ ਹੁਣੇ ਨਿਕਲ ਚੁੱਕੇ ਆ,
ਦੁੱਧ ਹੁਣ ਹਾਂ ਬੌਲੇ ਚੋਂ ਨਿਕਲੀ ਵੀ ਆ 10 ਕਿਲੋ ਫਿਰ ਜਮਾ ਰੈਡੀ ਆ।
ਭਾਵੇਂ ਦੀ ਕੋਈ ਦੋ ਟਾਈਮ ਚੋ ਕੇ ਲੈ ਜੇ,
ਹਾਂ, ਬਾਹਰ ਆ, ਜਾਣੀ ਕਿ ਆਪਾਂ 10 ਕਹਿ ਕੇ ਦੇਵਾਂ, ਦੁੱਧ ਤਾਂ 11 ਕਿਲੋ ਆ,
ਭਾਵੇਂ ਲੀਟਰ ਕੰਡਾ ਉਹਦਾ ਨਾਲ ਚੱਕ ਲਿਆ ਅਗਲਾ।
ਜਿਵੇਂ ਮਰਜ਼ੀ ਵੀਰੇ ਚੋਣ ਚਵਾ ਇੱਕ ਨੰਬਰ।
ਓਕੇ। ਤੇ ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ ਹੁਣ।
ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ, ਤੋੜ ਕੇ ਦਿਖਾਵਾਂਗੇ।
ਤੋਰੋ ਫਿਰ ਇਹਨੂੰ ਰਾਜੂ, ਤੋਰ ਇਹਨੂੰ।
ਹਾਂ, ਤੋੜ ਦੇ ਪੁੱਤ।
ਤੇ ਕੱਦ ਕਾਠ ਦੀ ਨਹੀਂ ਹਨਾ ਕਮੀ,
ਕੱਦ ਫੁੱਲ ਵੀਰੇ, 6 ਦੰਦ ਆ, ਦੂਜਾ ਸੂਆ।
ਛੇ ਦੰਦ। ਤੇ ਬਾਕੀ ਦੀ ਗੱਲ ਵੀਰੇ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾਗਾ, ਤੇ ਜੇ ਕੱਦ ਛੋਟਾ ਹੋਵੇ ਮੈਂ ਬੋਲ ਦੇਣਾਗਾ, ਕੱਦ ਦੀ ਤਾਂ ਤਿੰਨਾਂ 'ਚ ਹੀ ਨਹੀਂ ਕੋਈ ਕਮੀ,
ਹਾਂ, ਉਹ ਹੁਣ ਵੱਡੀ ਝੋਟੀ ਆ, ਉਹ ਤੋਂ ਵੀ ਲੰਘਦੀ ਆ ਇਹ।
ਉਹ ਤੋਂ ਵੀ ਲੰਘਦੀ ਆ, ਕਿਸੇ ਅਸਲੇ ਦੀ ਆ ਨਾ ਵੀਰੇ, ਅਸਲੇ ਦੀ ਆ।
ਹਾਂ, ਪਿਓਰ ਲੰਮੀ ਲੰਜਰੀ।
ਓਕੇ ਆ ਜਮਾ।
ਤੇ
ਨਸਲ ਬਰੀਡਾਂ ਨੇ ਅਸਲ ਵੀਰੇ, ਆਹ ਦਿਖਾ ਦੇ ਲੈ ਇੱਧਰ।
ਆਹ ਦੇਖੋ, ਇਹਦੇ ਤੇ ਵੀ ਕਰਾਂਗੇ ਗੱਲ।
ਝੋਟੀ ਟੌਪਰ ਆ ਲੈ ਇਹਨੇ ਦੁੱਧ ਦਾ ਰਿਕਾਰਡ ਪਲੂਣ ਦੀ ਇਹਦਾ 17 ਕਿਲੋ ਦਾ ਸੀ।
ਬਣੇ ਰਹੋ ਵੀਡੀਓ ਦੇ ਨਾਲ, ਇਹ ਵੀ ਤੁਹਾਨੂੰ ਦਿਖਾਵਾਂਗੇ। ਵੱਡੇ ਦੁੱਧ ਵਾਲੀ ਆ ਇਹ ਤੇ ਵੱਡੇ ਕੱਦ ਕਾਠ ਵਾਲੀ ਆ, ਠੀਕ ਆ ਜੀ, ਤੇ ਚੰਗੀ ਨਸਲ ਦੀ। ਆਹ ਦੇਖੋ, ਜਿਹੜੀ ਪਹਿਲੀ ਦੀ ਆਪਾਂ ਗੱਲ ਕਰ ਲਈਏ ਸੂਈ ਸਵਾਈ ਝੋਟੀ ਦੀ, ਵੀਡੀਓ ਬਣਾਉਣ ਦਾ ਟਾਈਮ ਆਪਣਾ ਹੈਗਾ 9 ਵਜੇ ਦਾ, ਸਵੇਰ 10 ਤੇ 9 ਦੇ ਵਿੱਚ। ਆਹ ਦੇਖੋ ਜੀ, ਲੇਵਾ ਕਰੋ ਚੈੱਕ, ਤਾਂਹ ਤੋਂ ਸ਼ੁਰੂ ਹੁੰਦਾ ਸੂ ਦੇ ਨਾਲੋਂ।
ਰੋਕ ਲੈ ਰਾਜੂ ਮਾੜੀ।
ਮਾੜੀ ਰੋਕ ਲਓ ਪੁੱਤ। ਆਹ ਦੇਖੋ ਜੀ,
ਦਿਖਾ ਦੇ ਮਾੜਾ ਗਾਹਾਂ ਕਰ।
ਆਹ ਦੇਖੋ, ਇੱਕ ਨੰਬਰ ਮੋੜ ਲਿਆ ਪੁੱਤ। ਤੇ ਸਾਈਜ਼ ਫੁੱਲ ਆ ਹਨਾ, ਤੇ ਥਣ ਵੀ ਦੂਹਰਾ ਲੱਗਿਆ ਵਾ।
ਫੁੱਲ ਸਾਈਜ਼ ਦੀ ਮੁੱਠੀ ਵਾਲਾ ਥਣ ਲੱਗਿਆ।
ਓਕੇ, ਆ ਦੇਖੋ, ਫੇਸ ਕਰੋ ਜੀ ਚੈੱਕ। ਤੇ ਬਾਕੀ ਕੁਆਲਿਟੀ ਫੁੱਲ ਆ, ਆਪਾਂ ਨੂੰ ਗੱਪ ਜੇ ਨਹੀਂ ਬਾਹਲੇ ਆਉਂਦੇ ਜੀ, ਜਿਹੜੀ ਗੱਲ ਆ ਸਹੀ ਦਿਖਾਵਾਂਗੇ ਤੇ ਸਹੀ ਦਿਖਾਉਂਦੇ ਰਵਾਂਗੇ। ਤੇ ਆ ਦੇਖ
ਵੀਰੇ ਕੈਮਰੇ ਤੇ ਹੁਣ ਉਹੀ ਚੀਜ਼ ਦਿਖਾਈ ਜਾਂਦੀ ਆ ਜਿਹੜੀ ਹੁੰਦੀ ਆ।
ਹੁੰਦੀ ਆ ਤੋਕੜ, ਬਾਕੀ ਦਾ ਉਵੇਂ ਨਹੀਂ ਹੈਗਾ, ਧੋਖਾ ਧੜੀ ਨਹੀਂ ਆਪਾਂ ਕਹਿੰਦੇ ਵੀ ਕਰਨੀ ਹਨਾ।
ਹਾਂ ਹਾਂ, ਰਹਿੰਦਾ ਨੀ ਵੀਰੇ, ਅਗਲਾ ਪੈਸੇ ਲਊ, ਬਿੰਦੀਆਂ ਵਾਲਾ ਲੇਵਾ ਲੱਗਿਆ ਵਾ।
ਆਹ ਦੇਖੋ, ਲੇਵਾ ਫੇਰ ਕਰਾ ਦਈਏ ਚੈੱਕ। ਹਾਂ, ਬਾਕੀ ਦਾ ਤੁਸੀਂ ਦੱਸ ਦਿਆ ਕਰੋ ਕਮੈਂਟਾਂ 'ਚ, ਕੋਈ ਗੱਲ ਨਹੀਂ ਜੇ ਕੋਈ ਆਪਾਂ ਤੋਂ ਘਾਟ ਰਹਿ ਜਾਂਦੀ ਹੁੰਦੀ ਆ। ਹਾਂ, ਬਟਨ ਹੈਗੇ ਆ ਹਨਾ।
ਬਟਨ ਵਾਲਾ ਵੀਰੇ, ਬਟਨ
ਆਹ ਦੇਖੋ ਜੀ, ਬਟਨ ਲੱਗੇ ਵੇ ਆ, ਕਰਾਈਏ ਚੈੱਕ। ਤੇ ਛੱਡ ਰਾਜੂ ਬੱਚਾ, ਇਹਦੀਆਂ ਧਾਰਾਂ ਧੁਰਾਂ ਕਰਾਈਏ ਚੈੱਕ।
ਕਰਾ ਦੋ
ਕਮਾਲ ਦੀ ਝੋਟੀ ਹੈਗੀ। ਬਾਕੀ ਦੀ ਗੱਲ ਵੀਰੇ ਸਾਈਜ਼ ਫੁੱਲ ਆ। ਤੇ ਦੋ ਝੋਟੀਆਂ ਤੁਹਾਨੂੰ ਹੋਰ ਵੀ ਦਿਖਾਉਣੀਆਂ, ਬਣੇ ਰਹੋ ਵੀਡੀਓ ਦੇ ਨਾਲ। ਜਿਹੜੀ ਇਹਦੇ ਨਾਲ ਖੜੀ ਹੈ ਝੋਟੀ ਦੇਖ ਲਓ, ਉਹ ਵੀ ਫੁੱਲ ਸਾਈਜ਼ ਦੀ ਹੈ ਤੇ ਉਹਦੇ ਨਾਲ ਉੱਤੋਂ ਦੀ ਦਿੰਦੀ ਹੈ ਝੋਟੀ, ਇੱਕ ਤੋਂ ਇੱਕ ਵੱਧ ਕੇ ਹਨਾ।
ਇਹ ਦੋ ਮੁੱਠੀਆਂ ਉੱਚੀ ਆ ਉਹ ਝੋਟੀ, ਨਾਲੇ ਪੂਰੀ ਵੱਡੀ ਆ, ਕੱਦ ਕਾਠ ਦੀ ਵਾਲੀ ਝੋਟੀ ਆ, ਰੰਗਬਾਜ਼ ਬਾਕੀ ਜਾਮਣ ਵਰਗਾ ਰੰਗ ਕਾਲਾ, ਮਗਰ ਕੱਟੀ ਆ, M29 ਦੀ ਕੱਟੀ ਆ ਮਗਰ।
ਓਕੇ ਓਕੇ, ਠੀਕ ਆ ਵੀਰੇ, ਓਕੇ ਜੀ ਓਕੇ। ਪਾਣੀ ਪੂਣੀ ਵੀਰੇ ਪਹਿਲਾਂ ਹੀ ਭਰ ਕੇ ਰੱਖ ਲਿਆ ਕਰੋ, ਵੀਡੀਓ ਫਿਰ ਹੋ ਜਾਂਦੀ ਹੈ ਲੰਮੀ।
ਕੋਈ ਹਾਂ ਹਾਂ, ਕੋਈ ਗੱਲ ਨਹੀਂ ਵੀਰੇ।
ਓਕੇ ਜੀ, ਆਹ ਦੇਖੋ ਜੀ, ਆਹ ਦੇਖੋ ਵੀਰੋ ਬੱਚਾ, ਦੇਖੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ। ਬੰਨੀ ਪੁੱਤ ਰਾਜੂ ਬੱਚਾ ਕਰਾ। ਆਹ ਦੇਖੋ ਜੀ, ਥਣ ਦੇਖੋ ਗੱਡੇ ਹਨਾ, ਕੇਲੇ ਫਲੀਆਂ ਵਰਗੇ ਦੇਖੋ ਜੀ। ਓਕੇ, ਤੇ ਬੈਠ ਰਾਜ। ਆਹ ਦੇਖੋ ਵੀਰੋ ਬੱਚਾ, ਧਾਰਾਂ ਵੱਜਦੀਆਂ। ਓਕੇ ਜੀ, ਦੇਖੋ ਧਾਰਾਂ ਨਲਕੇ ਵਰਗੀਆਂ ਥੱਲੇ ਤੋਂ। ਤੇ ਆਹ ਦੇਖੋ ਜੀ, ਆਹ ਦੇਖੋ ਜੀ, ਧਾਰਾਂ ਦੇਖੋ ਨਲਕੇ ਵਰਗੀਆਂ। ਬਾਕੀ ਦੀ ਗੱਲ ਚੋਣ ਚੰਗਾ। ਬਸ ਪੁੱਤ ਰਾਜੂ ਬਸ, ਓਕੇ ਓਕੇ ਓਕੇ, ਬਸ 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 ਬਸ, ਓਕੇ ਓਕੇ।
ਬਸ ਬਸ ਪੁੱਤ, ਬਸ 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 ਬਸ
ਆਹ ਦੇਖੋ ਜੀ, ਧਾਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ। ਤੇ ਆ ਜਾ ਰਾਜ। ਤੇ ਬਾਈ ਕਿੰਨੇ ਪੈਸੇ ਲਾਵਾਂਗੇ ਇਹਦੇ?
ਬਸ। ਇਹਦਾ ਲੈਣ ਦੇਣ ਹੀ ਆਪਾਂ ਕਰਾਂਗੇ ਬੂਟੇ, ਕੋਈ ਐ ਬਾਹਲਾ ਨਹੀਂ।
ਬੋਲੋ ਜੀ ਬੋਲੋ,
ਬਸ ਇਹਦਾ 1,07,000 ਆ ਵੀਰੇ, ਪੂਰੀ ਫੁੱਲ ਸਾਈਜ਼ ਦੀ ਆ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਮਾਨਦਾਨ ਹੋ ਜੂ।
ਝੋਟੀ ਟੌਪ ਦੀ ਆ, 13 ਕਿਲੋ ਦੁੱਧ ਖਰਾ ਦੇ ਦੂ ਝੋਟੀ।
ਠੀਕ ਆ ਵੀਰੇ, ਓਕੇ ਵੀਰੇ,
ਹਾਂ, 13 ਲੀਟਰ ਨਾ ਜਿਹੜਾ ਮਰਜ਼ੀ ਬੰਦਾ ਲੈ ਜੇ ਹੱਸ ਕੇ, ਤੇ ਖੁੱਲਾ ਦੁੱਧ ਦੇ ਦੂ।
ਓਕੇ ਜੀ, ਤੇ ਮਾਨਦਾਨ ਹੋ ਜਾਊਗਾ।
ਹੁਣ 11 ਲੀਟਰ ਦੁੱਧ ਹੈਗਾ, 10 ਤੋਂ ਬਾਹਰ ਬਾਹਰ ਆ।
ਠੀਕ ਆ ਵੀਰੇ। ਤੇ ਹੁਣ ਆਪਾਂ ਕਰ ਲਈਏ 2 ਨੰਬਰ ਦੀ ਗੱਲ,
ਹਾਂ ਹਾਂ, 2 ਨੰਬਰ ਹੀ ਦਿਖਾ ਪੁੱਤ ਇਹਨੂੰ, ਹੱਕ ਦੇ।
ਇਹਨੂੰ ਇੱਧਰ ਨੂੰ ਕਰ ਦਿਓ। ਤੇ ਰਾਜ ਇਹਦੀ ਕੀ ਡਿਟੇਲ ਆ ਵੀਰੇ?
ਇਹ ਵੀਰੇ ਪਹਿਲਾਂ ਕੱਚੀ ਸੀ, ਅਗਲੇ ਪਹਿਲਾਂ ਵਾਲੇ ਗੇੜਿਆਂ 'ਚ ਆਈ ਸੀ, ਹੁਣ ਝੋਟੀ ਤਿਆਰ ਹੋਈ ਆ।
ਹਾਂਜੀ ਠੀਕ ਆ ਵੀਰੇ, ਖੋਲ ਕੇ ਦੇਖ।
ਦਿਖਾ ਦੇ ਪੁੱਤ ਖੋਲ ਕੇ
ਤੇ ਲੇਵਾ ਹੁਣ ਤਾਂ ਪਿੱਛੇ ਕੱਢੀ ਫਿਰਦੇ।
ਦੁੱਧ। ਹਾਂ, 13 ਕਿਲੋ ਪਲੂਨ ਦਾ ਦੱਸਿਆ ਵਾ, ਐਤਕੀ 15 ਕਿਲੋ ਦੁੱਧ ਪਾ ਦੂ ਝੋਟੀ।
ਆਹ ਦੇਖੋ ਜੀ, ਪਸਮਾ ਚ ਆਈ ਆਹ ਝੋਟੀ ਵੀ ਦੇਖ ਲਓ ਦੁਬਾਰਾ ਫੇਰ। ਠੀਕ ਆ ਜੀ, ਤੇ ਕਰੋ ਚੈੱਕ ਹਨਾ, ਸਾਈਜ਼ ਫੁੱਲ ਆ ਰਾਜ ਹਨਾ ਇਹਦਾ ਵੀ।
ਵੱਡੀਆਂ ਝੋਟੀਆਂ ਵੱਡੀਆਂ ਵੀਰੇ, ਐ ਨੀ ਕੋਈ ਗੱਲਬਾਤ ਅਗਲਾ ਕਹੂਗਾ ਛੋਟੀਆਂ।
ਓਕੇ, ਤੇ ਜੇ ਬੰਦਾ ਘਰੇ ਲਿਜਾ ਕੇ ਖੜਾਊ ਨਾ, ਦੱਸੂਗੀ ਵੀ ਹਾਂ ਝੋਟੀ ਖੜੀ ਆ ਹਨਾ। ਓਕੇ ਜੀ, ਇਹਦਾ ਵੀ ਬਿੰਦੀਆਂ ਵਾਲਾ ਲੇਵਾ ਜੀ।
ਹਾਂ, ਟੌਪ ਵੀਰੇ ਟੌਪ, ਜਿੰਦਿਆਂ ਵਾਲਾ ਲੇਵਾ ਬਾਹਰ ਨੂੰ ਤੈਨੂੰ ਲੈ ਜੂਗਾ।
ਆਹ ਦੇਖੋ, ਜਿਹੜੀ ਗੱਲ ਹੁੰਦੀ ਆ ਉਹ ਦੱਸੀ ਜਾਂਦੀ ਆ। ਆਹ ਦੇਖੋ ਜੀ, ਓਕੇ ਜੀ, ਮੋੜ ਲਿਓ ਵੀਰੇ।
ਹਾਂ ਹਾਂ, ਲੈ ਆ ਮੜੀ ਗਾਂ ਨੂੰ, ਲੈ ਜਾ ਉੱਤੇ ਲੈ ਜਾ।
ਆਹ ਦੇਖੋ ਜੀ, ਕਰੋ ਚੈੱਕ।
ਠੀਕ ਆ ਜੀ, ਓਕੇ। ਕੁਆਲਿਟੀ ਫੁੱਲ ਆ ਝੋਟੀ ਦੀ, ਬਾਕੀ ਦਾ ਸਾਈਜ਼ ਫੁੱਲ ਆ, ਇਹ ਮੈਂ ਤੁਹਾਨੂੰ ਫੇਰ ਦੁਬਾਰਾ ਕਹਿ ਰਿਹਾ। ਤੇ ਕੋਈ ਆਮ ਜੀ ਝੋਟੀ ਨਹੀਂ ਹੈਗੀ, ਹਨਾ ਰਾਜ?
ਬਾਈ 15 ਕਿਲੋ ਦੁੱਧ ਪਾ ਦੂ ਝੋਟੀ ਐਤਕੀ ਖਰਾ।
ਠੀਕ ਆ ਵੀਰੇ। ਤੇ ਰਾਜ ਕਿੰਨੇ ਪੈਸੇ ਲਵਾਂਗੇ ਇਹਦੇ?
ਹਾਂ, ਸਿੰਗ ਡਿਜ਼ਾਈਨ ਤੇਰੇ ਸਾਹਮਣੇ ਆ, ਬੂਟੇ ਸਿੱਪੀ ਵਾਲਾ ਸਿੰਗ ਲੱਗਿਆ।
ਠੀਕ ਆ ਵੀਰੇ।
ਲੇਵਾ ਦੁਬਾਰੇ ਚੈੱਕ ਕਰਾ ਦੇ ਇਹਦਾ।
ਆਹ ਦੇਖੋ ਜੀ, ਦਿਸੀ ਜਾਂਦਾ ਲੇਵਾ ਤਾਂ ਨੰਗੇ ਲੇਵੇ ਦੀ ਆ।
ਹਾਂ, ਪੂਰਾ ਫੁੱਲ ਸਾਈਜ਼ ਆ, ਨਹੀਂ ਕੋਈ ਇੱਧਰ ਦੀ ਦਿਖਾ ਦੇ ਕੰਨੀ ਤੋਂ ਝੋਟੀ।
ਅੱਗੇ ਪਿੱਛੇ ਦਾ ਹਵਾਨਾ ਹਨਾ, ਤੇ ਸੀਲ ਬੜੀ ਆ।
ਹਾਂ ਹਾਂ, ਸੀਲ ਦਿਖਾ ਦੇ, ਲੈ ਪੁੱਤ ਥੱਲੇ ਕੇ ਮਾਰ ਕੇ ਹੱਥ ਦਿਖਾ ਦੇ।
ਠੀਕ ਆ, ਓਕੇ ਬਾਈ, ਓਕੇ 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 ਓਕੇ, ਠੀਕ ਆ ਜੀ।
ਸੀਲ ਠੰਡੀ ਇੰਨੀ ਆ ਜਿੰਨੀ ਕਹੇ।
ਤੇ ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਵੀਰੇ 1,18,000 ਲਵਾਂਗੇ ਆਪਾਂ।
ਮਾਨਤਾਨ ਹੋ ਜੂ।
ਬਸ ਮਾਨਤਾਨ ਲੈਣ ਦੇਣੀ ਹੈ ਚੋਂ 1500 ਦੀ ਹੋਊ ਵੀਰੇ, ਐ ਨਹੀਂ ਕੋਈ
ਓਕੇ। ਤੇ ਹੁਣ ਆਪਾਂ ਗੱਲ ਕਰ ਲਈਏ ਵੱਡੇ ਸਾਈਜ਼ ਵਾਲੀ ਦੀ ਇਹਦੀ।
ਹਾਂ, ਇਹਦਾ ਵੀਰੇ 16 ਕਿਲੋ ਦੁੱਧ ਮਾਲਕਾਂ ਨੇ ਦੱਸਿਆ ਪਲਾਉਣ ਦਾ ਦਿੱਤਾ ਵਾ।
ਇਹਦੀ ਕੀ ਡਿਟੇਲ ਆ ਬਾਈ? ਦਿੱਤਾ ਵਾ। ਤੇ ਐਤਕੀ?
ਤੇ ਐਤਕੀ ਵੀਰੇ ਬਾਹਰ ਬਾਹਰ ਦੁੱਧ ਦੇਊ, ਲੀਟਰ 2 ਲੀਟਰ ਹੋਰ ਵਧਣ ਦੀ ਸੰਭਾਵਨਾ।
ਠੀਕ ਆ ਵੀਰੇ।
ਤੋਰ ਦੇ ਪੁੱਤ ਨੂੰ।
ਆਹ ਦੇਖੋ ਥਣ ਲੇਵਾ ਦੇਖੋ ਕਿਹੋ ਜਿਹਾ ਲੱਗਿਆ। ਤੇ ਕਿੰਨੇ ਦਿਨ ਕੱਟ ਜੂਗੀ ਰਾਜ?
ਇਹ ਲੈ ਜੂ ਵੀਰੇ ਹਜੇ ਹਫਤਾ।
ਠੀਕ ਆ ਬਾਈ, ਠੀਕ ਆ।
ਹਾਂ, ਵੱਡੀ ਬੁੱਢੀ ਦਾ ਤਾਂ ਕੋਈ ਅੰਤ ਹੀ ਨਹੀਂ।
ਓਕੇ ਓਕੇ ਓਕੇ। ਤੇ ਆ ਦੇਖੋ ਸਾਈਜ਼ ਦੇਖੋ ਝੋਟੀ, ਬਾਕੀ ਦਾ ਕੁਆਲਿਟੀ ਫੁੱਲ ਆ।
ਹਾਂ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਦੱਸਿਆ ਉਹਨਾਂ ਨੇ ਮਾਲਕਾਂ ਨੇ।
ਤੇ ਅੱਗੇ ਕੀ ਲੱਗਿਆ ਵਾ ਇਹਦੇ?
ਅੱਗੇ ਸੀਵਨ ਵਧੀਆ ਉਧਰ ਹਰਿਆਣੇ ਦੇ ਸਾਹਣ ਦੀ ਆ ਵੀਰੇ।
ਠੀਕ ਆ ਵੀਰੇ, ਠੀਕ ਆ।
ਹਾਂ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਲਾਈਨ ਚੋਂ ਆ, ਬਾਕੀ ਝੋਟੀ ਵੱਡੀ ਬੁੱਢੀ ਦਾ ਕੋਈ ਅੰਤ ਹੀ ਨਹੀਂ।
ਵੱਡੀ ਬੁੱਢੀ ਬਹੁਤ ਆ ਬਾਈ, ਖਿੱਚੀ ਫਿਰਦੀ ਆ ਬੰਦੇ ਨੂੰ, ਦੇਖੋ ਜੀ।
ਕੱਦ ਕੁੱਦ ਤੇ ਡਿਜ਼ਾਈਨ ਤੇ ਸਾਈਜ਼।
ਓਕੇ ਓਕੇ। ਮੋੜ ਲਿਆ ਰਾਜੂ ਇੱਧਰ ਨੂੰ। ਬਹੁਤ ਥਣ ਦੂਹਰਾ ਲੱਗਿਆ ਵਾ ਹਨਾ, ਕੱਲਾ ਕੱਲਾ ਥਣ ਲੱਗਿਆ ਵਾ।
ਹਾਥੀ ਦਾ ਬੱਚਾ ਹੀ ਆ ਵੀਰੇ, ਹਾਥੀ ਦਾ।
ਠੀਕ ਆ ਆ ਦੇਖੋ ਜੀ।
ਹਾਂ, ਮੂੰਹ ਮਾ ਚੈੱਕ ਕਰਾ ਦੇ ਮਾਰ ਕੇ।
ਬਾਕੀ ਦਾ ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਬਰੀਕ ਸੀਨੇ ਦੀ ਆ ਹਨਾ ਜਮਾ।
ਜਮਾ ਪਕੌਲੀ ਜਿੰਨਾ ਸੀਨਾ ਵੀਰੇ।
ਓਕੇ ਓਕੇ ਬਾਈ, ਓਕੇ ਰਾਜ, ਠੀਕ ਆ।
ਹਾਂ, ਬਾਕੀ ਵੱਡੀ ਬੁੱਢੀ ਸਾਹਮਣੇ ਆਪਾਂ ਕੋਈ ਕਹਿਣ ਦੀਆਂ ਗੱਲਾਂ ਨਹੀਂ।
ਮੈਂ ਕਹਿੰਦਾ ਕਮਾਲ ਆ ਜੀ, ਆ ਤਾਂ ਕਰਮ ਵਾਲੀ ਨੂੰ ਉਮਰ ਲਾਵੇ ਰੱਬ ਹਨਾ। ਤੇ ਬਾਕੀ
ਹਾਂ, ਪਲਾਂਟ ਲਾ ਦੂ ਥੱਲੇ ਲੇਵੇ ਲੂਵੇ ਦੇ, ਗਰਦਾਂ ਚੱਕ ਦੂ ਬਣ ਤੇ ਅੱਜ।
ਓਕੇ ਜੀ। ਤੇ ਐਤਕੀ ਕਿੰਨਾ ਦੁੱਧ ਕੱਢ ਦੂਗੀ?
ਐਤਕੀ ਵੀਰੇ 17 ਕਿਲੋ ਦੁੱਧ ਖਰਾ ਦੇ ਦੂ। ਆਪਾਂ ਕੋਈ 20 ਨਹੀਂ ਕਹਿੰਦੇ, 22 ਨਹੀਂ ਕਹਿੰਦੇ, ਜਿੰਨਾ ਦੇਣਾ।
ਤੇ ਡਿਮਾਂਡ ਇਹਦੀ ਫੋਨ ਤੇ ਰਹੂਗੀ ਹਨਾ।
ਹਾਂ, ਇਹਦੀ ਡਿਮਾਂਡ ਫੋਨ ਤੇ ਕਰਾਂਗੇ ਵੀਰੇ।
ਤੇ ਬਾਕੀ ਦੀ ਗੱਲ ਬਾਈ ਕਹਿੰਦਾ ਫੋਨ ਉਹੀ ਬੰਦਾ ਲਾਵੇ ਜਿਹਨੇ ਲੈਣੀ ਆ, ਲੱਖ ਵਾਲਾ ਤਾਂ ਲਾਵੇ ਨਾ ਕਹਿੰਦਾ ਫੋਨ ਹਨਾ।
ਲੱਖ ਇੱਕ 10 ਵਾਲਾ ਤਾਂ ਲਾਵੇ ਨਾ, ਜਿਹੜੇ ਨੇ ਰੁਪਈਏ ਲਾਉਣੇ ਆ ਉਹ ਫੋਨ ਲਾਵੇ।
ਓਕੇ, ਉਹ ਲਾਵੇ।
ਆਏ ਆ ਟਾਈਮ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ ਵੀਰੇ।
ਠੀਕ ਆ ਵੀਰੇ।
ਐ ਚੰਗਾ ਜਾਨਵਰ ਆ, ਵੱਡੀ ਝੋਟੀ ਆ, ਚੰਗੇ ਦੁੱਧ ਵਾਲੀ ਆ, ਚੰਗੇ ਰੁਪਈਆਂ 'ਚ ਹੀ ਮਿਲਣੀ ਆ।
ਬਾਕੀ ਦਾ ਆਪਾਂ ਸਵਾ ਕੇ ਵੇਚਾਂਗੇ ਜੇ ਨਾ ਵਿਕੀ ਹਨਾ।
ਹਾਂ ਹਾਂ ਵੀਰੇ, ਧਾਰਾ ਮਾਰ ਕੇ ਕੋਈ ਚੱਕਰ ਨਹੀਂ।
ਓਕੇ,
ਬਾਕੀ ਇਹਨੂੰ ਇਹ ਜਿਹੀਆਂ ਚੀਜ਼ਾਂ ਕਿਹੜਾ ਛੱਡਦਾ ਬੂਟੇ ਯਾਰ, ਕੁਆਲਿਟੀ ਵਾਲੀਆਂ ਚੀਜ਼ਾਂ ਨੇ, ਪਿਓਰ ਮੋਹਰਾ।
ਠੀਕ ਹੈ, ਠੀਕ ਆ ਵੀਰੇ, ਓਕੇ ਵੀਰੇ। ਹੈਗੀ ਆ, ਹੈਗੀ ਆ ਵੀਰੇ।
ਹਾਂ, ਆਹ ਇੱਕ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ, ਦਿਖਾ ਦੇ ਸਾਰੀ ਫੇਸ ਕੁਆਲਿਟੀ, ਅੰਗ ਉਂਗ, ਪਿੱਠ ਪੁੜਾ ਭੈਣਾ ਥਣ ਥੁਣ ਲੱਗਿਆ,
ਤੇ ਠੀਕ ਆ ਜੀ, ਠੀਕ ਆ ਜੀ। ਜਿਹੜੀ ਚੀਜ਼ ਹੁੰਦੀ ਆ ਵੀਰੇ ਉਹਦਾ ਦਿਖਾਉਣ ਦੀ ਬਾਹਲੀ ਲੋੜ ਹੀ ਨਹੀਂ ਪੈਂਦੀ, ਆਪੇ ਹੀ ਦਿਖ ਜਾਂਦੀ ਆ।
ਆਪ ਹੀ ਦਿਖ ਜਾਂਦੀ ਆ।
ਉਹ ਤਾਂ ਝਾੜੀਆਂ 'ਚੋਂ ਵੀ ਦਿਖਦੀ ਆ ਚੀਜ਼ ਤਾਂ ਜਿਹੜੀ ਹੁੰਦੀ ਆ ਹਨਾ।
ਹਾਂ, ਹੁਣ ਤੂੰ ਝੋਟਾ ਤਿੰਨਾਂ ਦੇਖ, ਚੜ੍ਹਦੀ ਤੋਂ ਚੜ੍ਹਦੀ ਆ।
ਆਹ ਦੇਖੋ ਜੀ, ਦੇਖੋ। ਤੇ ਬਾਕੀ ਦੇ ਚੰਗੇ ਪੈਸੇ ਲਾਉਣ ਵਾਲਾ, ਚੰਗੀ ਪੇਮੈਂਟ ਲਾਉਣ ਵਾਲਾ ਬੰਦਾ ਹੀ ਫੋਨ ਕਰੇ ਹਨਾ।
ਹਾਂ, ਲੇਵਾ ਦੇਖ ਮਗਰ ਨੂੰ ਵੀ ਓਨਾ ਤੇ ਮੂਹਰ ਨੂੰ ਵੀ ਉਹਨਾਂ, ਤੇ ਜਵਾਨੀ ਲੱਗੀ ਆ, ਬੁਰੇ ਜਿੰਨਾ ਲੇਵਾ ਲੱਗਿਆ ਹੋਇਆ ਗਾਂ ਜਿੰਨਾ।
ਓਕੇ ਓਕੇ, ਠੀਕ ਆ ਵੀਰੇ। ਬਾਕੀ ਤਿੰਨੇ ਹੀ ਝੋਟੀਆਂ ਚੰਗੀਆਂ ਹਨਾ।
ਤਿੰਨੇ ਟੌਪ ਆ ਵੀਰੇ ਸਾਰੀਆਂ, ਜਿਹੜੀ ਮਰਜ਼ੀ ਅਗਲਾ ਲੈ ਜੇ, ਖਰੀਆਂ ਝੋਟੀਆਂ ਆ, ਸੂਈ ਵੀ ਆ, ਉਹ ਦੋ ਗੱਭਣਾਂ ਨੇ।
ਓਕੇ ਜੀ। ਆਹ ਦੇਖੋ ਜੀ ਸੂਈ ਸਵਾਈ, ਆਪਾਂ ਧਾਰਾਂ ਇਹਦੀਆਂ ਚੈੱਕ ਕਰਾਤੀਆਂ। ਮੁੱਲ ਇਹਦਾ 1,07,000 ਰੁਪਿਆ। ਠੀਕ ਹੈ ਜੀ। ਮਾਨਤਾਨ ਬਾਈ ਕਹਿੰਦਾ ਹੋ ਜੂ। ਤੇ ਇਹਦਾ ਕਿੰਨਾ ਕਰਿਆ ਸੀ ਰਾਜ ਆਪਾਂ?
ਇਹਦਾ ਵੀਰੇ ਆਪਾਂ 18 ਪੂਰੀ ਸਾਈਜ਼ ਵਾਲੀ ਝੋਟੀ, 15 ਕਿਲੋ ਦੁੱਧ ਮਾਲਕਾਂ ਦਾ ਐਤਕੀ ਦੇ ਦੂ, 13 ਦਿੱਤਾ।
1.18 ਮਾਨਤਾਨ ਇਹਦਾ ਵੀ। ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂ, ਜੰਮੀ ਭਲੀ ਆ, ਦਿਖਾ ਦੇ ਪੁੱਤ ਹੱਕ ਦੇ ਮਾੜੀ।
ਆਹ ਦੇਖੋ ਜੀ, ਬਸ ਜੀ।
ਹੱਕ ਦੇ, ਹੱਕ ਦੀ ਮਾੜੀ।
ਬਸ ਠੀਕ ਹੈ ਜੀ।
ਸਾਈਜ਼ ਦੇਖ ਕਿੱਡਾ ਭੈਣਾ ਝੋਟੀ।
ਓਕੇ ਜੀ, ਓਕੇ।
ਲੇਵਾ ਬਾਕੀ ਤੇਰੀ ਸਿੰਗ ਸੁੰਗ ਦਿਖਾ ਦੇ।
ਦਿਸੀ ਜਾਂਦਾ ਵੀਰੇ।
ਹੈਂ, ਜਮਾ ਕੋਕਾ ਹੀ ਆ ਯਾਰ, ਜਿਹੜੇ ਮਰਜ਼ੀ ਲੈ ਜਾ, ਯਾਦ ਕਰੂ। ਰੇਟ ਜਮਾ ਜਾਇਜ਼ ਰੇਟ ਆਪਣੇ, ਐ ਨਹੀਂ ਕੋਈ ਵੀ ਉਹੀ ਪਾਤੇ 2 ਲੱਖ ਮੰਗ ਲਿਆ, 2.5 ਮੰਗ ਲਿਆ।
ਆਪਣੇ ਗੱਭਣਾਂ ਝੋਟੀਆਂ, ਇਹਨਾਂ ਦੇ ਕੋਈ ਭਾਰ ਭੂਰ ਥਣਾਂ ਥੁਣਾਂ ਦੀ ਗਾਰੰਟੀ?
ਬਾਈ ਥਣਾਂ ਦੀ ਗਾਰੰਟੀ ਹੋਊ, ਭਾਰ ਭੂਰ ਦੀ ਸਾਰੀ ਜ਼ਿੰਮੇਵਾਰੀ ਹੋਊ ਫੁੱਲ।
ਠੀਕ ਆ ਵੀਰੇ।
ਆਨਲਾਈਨ ਕਹੇ ਤਾਂ ਆਨਲਾਈਨ ਜਾਂਦਾ ਮਾਲ, ਆਨਲਾਈਨ ਵੀ ਭੇਜ ਦਿਆਂਗੇ।
ਓਕੇ, ਓਕੇ।
ਆ ਕੇ ਲਿਜਾਣੀ ਅਗਲੇ ਨੇ, ਆ ਕੇ ਵੀ ਲਿਜਾ ਸਕਦਾ।
ਤਿੰਨ ਝੋਟੀਆਂ ਜੀ, ਤਿੰਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।